ਇਹੀ baba farid ji ਨੇ ਬਜ਼ੁਰਗ ਮਾਤਾ ਰੱਬ ਤੱਕ ਪਹੁੰਚੀ ਹੋਈ ਤੋਂ ਪੁੱਛਿਆ ਸੀ, ਕਹਿੰਦੇ ਮਾਂ ਮੈਂ ਸੁਣਿਆ ਕਿ ਤੂੰ ਦੱਸ ਦਿੰਦੀ ਹੈ ਕਿ ਰੱਬ ਖੁਸ਼ ਕਦੋਂ ਹੈ ਤੇ ਰੱਬ ਨਾਰਾਜ਼ ਕਦੋਂ ਹੈ। baba farid ji ਕਹਿੰਦੀ ਹਾਂ ਬੱਚਾ ਮੈਂ ਦੱਸ ਦਿੰਦੀ ਹਾਂ। ਤਾਂ ਕਹਿੰਦੇ ਫਿਰ ਮੈਨੂੰ ਦੱਸੋ, ਮੈਂ ਤਾਂ ਇੰਨੀ ਬੰਦਗੀ ਕੀਤੀ ਹੈ ਵੀ ਮੈਨੂੰ ਨਹੀਂ ਪਤਾ ਲੱਗਦਾ ਕਿ ਰੱਬ ਖੁਸ਼ ਕਦੋਂ ਹੋਇਆ ਮੇਰੇ ਤੇ ਤੇ ਕਦੋਂ ਨਾਰਾਜ਼ ਹੋ ਗਿਆ ਹੈ। ਉਹਨੇ ਇੰਨਾ ਹੀ ਉੱਤਰ ਦਿੱਤਾ, ਬਸ ਖੁਸ਼ੀ ਇਹੋ ਹੀ ਹੈ ਫਰੀਦਾ ਕਿ ਜਿਸ ਵੇਲੇ ਸੰਸਾਰ ਭੁੱਲਿਆ ਤੇ ਉਹਦੇ ਨਾਲ ਜੁੜਿਆ ਰੱਬ ਖੁਸ਼ ਹੈ, ਉਹਦੇ ਨਾਲ ਉਹ ਬਿਰਤੀ ਜੇ ਤੇਰੀ ਟੁੱਟੀ ਹੈ ਤੇ ਇਹੀ ਰੱਬ ਦੀ ਨਾਰਾਜ਼ਗੀ ਹੈ, ਬਸ ਇਹੀ ਰੱਬ ਦੀ ਨਾਰਾਜ਼ਗੀ ਹੈ, ਤੇਰਾ ਕੋਈ ਕਰਮ ਮਾੜਾ ਜਾਗਿਆ ਹੈ ਬਸ। ਆਓ ਇਸ ਕਰਕੇ ਸਤਿਗੁਰ ਜੀ, ਜਾਂ ਤੂੰ ਤੁਸੇ ਮਿਹਰਬਾਨ ਤਾਂ ਗੁਰ ਕਾ ਮੰਤਰ ਕਮਾਹੇ, ਜਾਂ ਤੂੰ ਤੁਸੇ ਮਿਹਰਬਾਨ ਤਾਂ ਨਾਨਕ ਸੱਚ ਸਮਾਹੇ। ਜੇ ਤੂੰ ਖੁਸ਼ ਹੋਵੇਂਗਾ ਤੇ ਮੈਂ ਉਸ ਵੇਲੇ ਤੇਰੇ 'ਚ ਸਮਾਏ ਸਮਾਇਆ ਲੀਨ ਹੋਵਾਂਗਾ। ਜਾਂ ਤੁਸੀਂ ਭੱਟਾਂ ਦੇ ਸਵਈਆਂ 'ਚ ਹੋਰ ਪੜ੍ਹ ਲਓ ਸ਼ਬਦ, ਗੁਰ ਜਿਨ ਕੋ ਸੋ ਪ੍ਰਸੰਨ, ਗੁਰ ਜਿਹਦੇ ਉੱਤੇ ਗੁਰੂ ਨਾਨਕ ਤਰੁੱਠ ਗਿਆ। ਕੌਣ? ਗੁਰੂ ਨਾਨਕ ਖੁਸ਼ ਹੋ ਗਿਆ। ਗੁਰ ਜਿਨ ਕੋ ਸੋ ਪ੍ਰਸੰਨ ਨਾਮ ਹਰ ਹਿਰਦੇ ਨਿਵਾਸੇ, ਕਹਿੰਦੇ ਉਹਦੇ ਹਿਰਦੇ ਦੇ ਵਿੱਚ ਨਾਮ ਨਿਵਾਸ ਕਰ ਜਾਵੇਗਾ, ਗੁਰੂ ਦੀ ਖੁਸ਼ੀ ਹੈ। ਗੁਰ ਜਿਨ ਕੋ ਸੋ ਪ੍ਰਸੰਨ ਨਾਮ ਹਰ ਹਿਰਦੇ ਨਿਵਾਸੇ, ਜਿਨ ਕੋ ਗੁਰ ਸੋ ਪ੍ਰਸੰਨ। ਇੱਥੇ ਇੱਕ ਪੰਕਤੀ ਦੇ ਵਿੱਚ ਜਿਨ ਕੋ ਆਏਗਾ, ਇੱਕ ਚ ਗੁਰ ਜਿਨ ਕੋ ਸੋ ਪ੍ਰਸੰਨ, ਇੱਕ ਚ ਪਿੱਛੇ ਇੱਕ ਚ ਅੱਗੇ ਆ ਜਾਂਦਾ ਹੈ। ਇਸ ਤਰ੍ਹਾਂ ਬਾਣੀ ਦਾ ਉਚਾਰਨ ਧਿਆਨ ਕਰਨਾ ਹੈ। ਕਈ ਵਾਰੀ ਅਸੀਂ ਉੱਪਰਲੀ ਪੰਕਤੀ ਦੇ ਨਾਲ ਹੀ ਫਟਾਫਟ ਪੜ੍ਹ ਜਾਂਦੇ, ਥੱਲੇ ਵਾਲੀ ਵੀ। ਤੋ ਧਿਆਨ ਨਾਲ, ਗੁਰ ਜਿਨ ਕੋ ਸੋ ਪ੍ਰਸੰਨ ਨਾਮ ਹਰ ਹਿਰਦੇ ਨਿਵਾਸੇ, ਗੁਰ ਜਿਨ ਕੋ ਜਿਨ ਕੋ ਗੁਰ ਸੋ ਪ੍ਰਸੰਨ ਦੁਰਤ ਦੂਰ ਅੰਤਰ ਨਾਸੈ। ਕਹਿੰਦੇ ਗੁਰੂ ਦੀ ਖੁਸ਼ੀ ਇਹ ਹੋਏਗੀ ਕਿ ਜਿਸ ਵੇਲੇ ਗੁਰੂ ਖੁਸ਼ ਹੈ ਪੂਰਨ ਤੇ ਉਸ ਵੇਲੇ ਨਾਮ ਦਾ ਨਿਵਾਸ ਹੈ ਤੇਰੇ ਅੰਦਰ ਭਰਿਆ ਪਿਆ। ਜਿਨ ਕੋ ਗੁਰ ਸੋ ਪ੍ਰਸੰਨ ਦੁਰਤ ਦੂਰ ਅੰਤਰ ਨਾਸੇ। ਦੁਰਤ ਹੁੰਦਾ ਪਾਪ, ਮਾੜੇ ਕਰਮ। ਜਿਹੜੇ ਗੁਰੂ ਤੇਰੇ ਤੇ ਖੁਸ਼ ਹੈ ਤੇ ਤੈਨੂੰ ਕਿਤੇ ਸੋਚਣੀ ਚ ਵੀ ਕੋਈ ਪਾਪ ਕਰਨਾ ਯਾਦ ਨਹੀਂ ਆਏਗਾ, ਬੜੀ ਦੂਰ ਚਲੇ ਜਾਣਗੇ ਤੇਰੇ ਤੋਂ। ਕਿਸੇ ਨਾਲ ਵੀ ਮਾੜਾ ਸ਼ਬਦ ਨਹੀਂ ਤੂੰ ਬੋਲ ਸਕੇਗਾ, ਹਰ ਇੱਕ ਨੂੰ ਪਿਆਰ ਕਰੇਗਾ। ਗੁਰੂ ਦੀ ਖੁਸ਼ੀ। ਦੁਰਤ ਦੂਰ ਅੰਤਰ ਨਾਸੇ, ਗੁਰ ਜਿਨ ਕੋ ਸੋ ਪ੍ਰਸੰਨ, ਗੁਰੂ ਦੀ ਖੁਸ਼ੀ, ਰੱਬ ਦੀ ਗੁਰ ਪਰਮੇਸ਼ਰ ਇੱਕੋ ਜਾਨ। ਗੁਰ ਜਿਨ ਕੋ ਸੋ ਪ੍ਰਸੰਨ, ਮਾਨ ਅਭਿਮਾਨ ਨਿਵਾਰੈ। ਗੁਰੂ ਜਿਸ ਦਿਨ ਪੂਰਾ ਖੁਸ਼ ਹੋਊ, ਉਹ ਉਹੋ ਹੀ ਦਿਨ ਹੋਊਗਾ ਜਿਸ ਦਿਨ ਤੇਰੇ ਅੰਦਰੋਂ ਇੱਕ ਵੀ ਸ਼ਬਦ ਪੂਰੇ ਦਿਨ 'ਚ ਅਹੰਗ ਭਾਵ ਦਾ ਭਰਿਆ ਨਿਕਲਣਾ ਹੀ ਨਹੀਂ ਹੈ। ਸਭ ਨਿਮਰਤਾ ਹੀ ਨਿਮਰਤਾ ਹੈ, ਬਸ ਮਿੱਠਾ ਬੋਲੇ ਨਿਭ ਚੱਲੇ, ਐਸਾ ਮਨ ਬਣ ਜਾਏਗਾ। ਤੋ ਇਹ ਕੀ ਹੈ? ਇਹ ਹੈ ਕਿ ਜੋ ਸ਼ਬਦ ਦੇ ਵਿੱਚ ਆਇਆ ਹੈ ਕਿ ਗੁਰੂ ਦੀ ਖੁਸ਼ੀ, ਗੁਰੂ ਦੀ ਪ੍ਰਸੰਨਤਾ ਕੀ ਹੈ? ਗੁਰ ਜਿਨ ਕੋ ਸੋ ਪ੍ਰਸੰਨ, ਮਾਨ ਅਭਿਮਾਨ ਨਿਵਾਰੇ। ਜਿਨ ਕੋ ਗੁਰ ਸੋ ਪ੍ਰਸੰਨ, ਆਸ਼ਮਾ ਮਿਲੂਗਾ ਸ਼ਬਦ ਲਗ ਭਵਜਲ ਤਾਰੇ। ਗੁਰੂ ਖਿੱਚ ਕੇ ਤੁਹਾਡੀਆਂ ਬੁੱਧੀਆਂ ਸ਼ੁਰਤੀਆਂ ਨੂੰ ਆਪਣੇ ਸ਼ਬਦ ਦੇ ਨਾਲ ਲਾ ਕੇ ਤੁਹਾਨੂੰ ਭਵਜਲ ਤੋਂ ਪਾਰ ਕਰਦਾ ਨਜ਼ਰ ਆਵੇਗਾ। ਨਹੀਂ ਪਰਚੋ ਪ੍ਰਮਾਨ ਗੁਰ ਪਾਇਓ, ਤਿਨ ਸਕਇਥਿਓ ਜਨਮ ਜਗ। ਪਰਚੋ ਉਪਦੇਸ਼ ਕੀ ਹੈ? ਗੁਰੂ ਦਾ ਉਪਦੇਸ਼, ਗੁਰੂ ਦੀ ਸਿੱਖਿਆ, ਉਹਨੂੰ ਕੀ ਹੈ? ਪਰਚੋ। ਪ੍ਰਮਾਣ, ਪ੍ਰਮਾਣੀਕ, ਜਿਹੜੀ ਖੁਦਾ ਦੇ ਘਰ ਦੇ ਵਿੱਚ ਪ੍ਰਮਾਣ ਸਿੱਖਿਆ ਹੈ, ਉਹ ਸਿੱਖਿਆ ਦੀ ਗੱਲ ਕੀਤੀ ਹੈ। ਪਰਚੋ ਪ੍ਰਮਾਨ ਗੁਰ ਪਾਇਓ, ਜਿਸ ਦੇ ਹਿਰਦੇ ਦੇ ਵਿੱਚ ਇਹ ਪ੍ਰਮਾਣੀਕ ਉਪਦੇਸ਼ ਸਿੱਖਿਆ ਸਤਿਗੁਰ ਪਾਤਸ਼ਾਹ ਨੇ ਆਪਣੀ ਮਿਹਰ ਕਰਕੇ ਉਹਦੇ ਪਾ ਦਿੱਤੀ ਹੈ, ਤਿੰਨ ਸਕਿਅਥਿਓ ਹੁੰਦਾ, ਕਹਿੰਦੇ ਉਹਦਾ ਜੀਵਨ ਪੂਜਨ ਨੀਕ ਹੋ ਜਾਂਦਾ ਹੈ। ਤਿੰਨ ਸਕਿਅਥਿਓ ਜਨ ਸ਼੍ਰੇਸ਼ਟ ਜੀਵਨ ਵਾਲਾ ਹੋ ਜਾਂਦਾ ਹੈ। ਤੇ ਤਿੰਨ ਸਕਿਅਥਿਓ ਜਨਮ ਜਗ, ਉਸ ਦਾ ਜਨਮ ਸ਼੍ਰੇਸ਼ਟ ਹੈ। ਇਸ ਤਰ੍ਹਾਂ ਸਤਿਗੁਰ ਜੀ ਸਮਝਾ ਰਹੇ ਨੇ ਕਿ ਗੁਰੂ ਦੀ ਖੁਸ਼ੀ ਕੀ ਹੈ। ਹਾਂਜੀ।